ਰਜਬਾਹ ਦੇ ਵਿੱਚ ਇੱਕ ਵਾਰ ਫਿਰ ਤੂਪ ਪਾੜ ਪੈ ਗਿਆ ਜਿਸ ਤੋਂ ਬਾਅਦ ਸਭ ਪਾਸੇ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਕਿਸਾਨਾਂ ਦੀਆਂ ਫਸਲਾਂ ਨੁਕਸਾਨੀਆਂ ਗਈਆਂ ਨੇ ਅਤੇ ਕਿਸਾਨਾਂ ਦੇ ਚਿਹਰੇ ਹੁਣ ਮੁਰਝਾਏ ਹੋਏ ਨਜ਼ਰ ਆ ਰਹੇ ਨੇ ਤਲਵੰਡੀ ਸਾਪੂ ਨੇੜੇ ਪਿੰਡ ਭਗਵਾਨਪੁਰਾ ਦੇ ਵਿੱਚ ਰਜਬਾਹ ਟੁੱਟ ਗਿਆ ਪਾੜ ਪੈਣ ਕਾਰਨ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ ਲਜਬਾਹੇ ਦੇ ਵਿੱਚ ਪਾੜ ਪੈਣ ਕਾਰਨ ਕਿਸਾਨਾਂ ਦੀਆਂ 100 ਏਕੜ ਤੋਂ ਵੱਧ ਫਸਲਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਖੇਤਾਂ ਦੇ ਵਿੱਚ ਪਾਣੀ ਵੜ ਕੇ ਤਲਵੰਡੀ ਸਾਬੋ ਦੇ ਨੇੜੇ ਪੈਂਦੇ ਪਿੰਡ ਜਗਰਾਮ ਤਿਰਤ ਦੇ ਕੋਲ ਰਜਬਾਹਟ ਟੁੱਟਣ ਕਾਰਨ ਸੈਂਕੜੇ ਏਕੜ ਦੇ ਵਿੱਚ ਖੜੀ ਧਾਨ ਦੀ ਫਸਲ ਪਾਣੀ ਹਟ ਆ ਗਈ ਹੈ ਇਲਾਕੇ ਵਿੱਚ ਆਲੇ-ਕਾਲ ਰਾਤ ਤੋਂ ਲਗਭਗ 7 ਰੇ ਮੀ ਕਾਰਨ ਰਜਬਾਹਟ ਟੁੱਟਿਆ ਜਿਸ ਕਾਰਨ ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ ਕਿਸਾਨਾਂ ਦਾ ਇਲਜ਼ਾਮ ਹੈ ਕਿ ਰਾਤ ਤੋਂ ਲੈ ਕੇ ਹੁਣ ਤੱਕ ਪ੍ਰਸ਼ਾਸਨ ਦਾ ਕੋਈ ਵੀ ਵੱਡਾ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ ਮੈਂ ਬਰਨਵੀਰ ਸਿੰਘ ਲੋਹਾ ਦੇ ਕੇ ਇੱਕ ਤਾਂ ਸੁਝਾਵ ਲਗ ਘੁੰਡਾ ਦੇ ਪ੍ਰਧਾਨ ਆ। ਤੋਂ ਲੱਗ ਪਾਗੇ ਨੇ ਰਾਤ ਦਾ ਜਿਹੜਾ ਧੂਆ ਹੈ ਮਾਸ ਤੋਂ ਬਾਅਦ ਇੱਕੇ ਟੁੱਟਿਆ ਜਿੱਥੇ ਅਸੀਂ ਖੜੇ ਆਂ ਭਗਵਾਨਪੁਰਾਏ। ਵਿਖੇ ਨਕਾ ਉਹ ਭਗਵਾਨਪੁਰੇ ਦਾ ਇੱਕ ਕਿਸਾਨ ਆ ਜਸਵੀਰ ਸਿੰਘ। ਰਾਜਵੀਰ ਸਿੰਘ। ਜੀਰੇ ਬਾਣ ਦੇ ਵਿੱਚ ਨਕਾ ਹੋਇਆ। ਇਹਦੇ ਨਾਲ ਹੀ ਸਾਡੇ ਕੋਲੇ ਬਾਣ ਆ ਜਿਹੜਾ ਉਹ ਠੇਕੇ ਦੇ ਲਗਭਗ 27 ਕਿੱਲੇ ਇਹਦੇ ਨਾਲ ਲੱਗਦਾ ਹੈਗਾ ਬਿੰਦਰ ਸਰਪੰਚ ਦਾ ਔਰ ਲਗਭਗ ਜਿਹੜਾ ਅਸੀਂ 6 ਵਜੇ ਸਾਡੇ ਐਸਲਿਓ ਨੂੰ ਮੈਸੇਜ ਦਿੱਤਾ ਔਰ ਉਦੋਂ ਵਾਰ ਅਸੀਂ ਆਪਣੇ ਬਖੰਡਾ ਜੀਸੀ ਨੂੰ ਵਕਾਇਦਾ ਫੋਨ ਤੇ ਮੈਸੇਜ ਲਾਇਆ ਪਰ ਲਗਭਗ 8:30 ਸਾਡੇ ਕੋਲੇ 8:30 ਵਜੇ ਜਈ ਸਾਹਿਬ ਆਏ ਨੇ ਇਕੱਲੇ ਕੋਈ ਪਰਬੰਧ ਨਹੀਂ ਤੇ ਕੋਈ محکمہ ਦਾ ਇੱਥੇ ਬੰਦਾ ਨਹੀਂ ਆਇਆ ਜਿਸ ਕਰਕੇ ਲਗਭਗ ਜਿਹੜਾ ਸਾਡਾ ਲੋਕਾਂ ਨੇ ਠੇਕੇਸ ਤੇ ਪੈ ਲਈ ਰਹੀ ਹੈ ਜਿਹੇ ਲੋਕਾਂ ਨੇ ਆਉਂਦੀ ਮਿਹਨਤ ਕਰਕੇ ਲੇਬਰ ਲਾ ਕੇ ਝੋਨਾ ਲਾਇਆ ਤੇ ਜਿਹੜਾ ਝੋਨਾ ਪਾਣੀ ਵਿੱਚ ਡੁੱਬ ਚੁੱਕਿਆਗਾ ਔਰ ਝੋਨਾ ਮੂਰੇ ਹੋਣਾ ਇਹ ਜਿਹੜਾ ਝੋਨਾ ਡੁੱਬ ਗਿਆ ਜਿਹੜਾ ਝੋਨਾ ਮਰ ਗਿਆ ਤਾਂ ਅੱਜ ਮੂਰੇ ਜਿਹੜੀ ਪਨੀਰੀ ਹੈ ਉਹ ਸਾਡੇ ਕਿਸੇ ਕਿਸਾਨ ਕੋਲੇ ਦੀ ਨਾ ਇਹ ਦੁਬਾਰ ਪਨੀਰੀ ਲੱਗਣੀ ਹੈ ਤਾਂ ਲਗਭਗ ਜਿਹੜੀ ਸਾਡੀ ਫਸਲ ਹੈ ਸੋਹਣੀ ਦੀ ਝੋਨੇ ਦੀ ਫਸਲ ਹੈ ਜਿਹੜੀ ਜਿੱਥੇ ਪਾਣੀ ਇਹ ਜਿੰਨਾ ਖੜ ਗਿਆ ਉਹ ਸਾਰੇ ਦਾ ਸਾਰਾ ਝੋਨਾ ਮਰ ਮਰ ਜਾਣਾ ਤੇ ਇਸ ਕਰਕੇ ਜਿਹੜੀ ਸਰਕਾਰ ਲੋਜਦਾ ਦੇ ਕਰਦੀ ਹੈ ਉਹ ਸਰਕਾਰ ਅੱਜ ਦਿਖ ਰਿਹਾ ਹੈ ਕਿ ਪ੍ਰਸ਼ਾਸਨ ਆਪਣੇ ਰਾਮ ਨਾਲ ਆਪਣੀ ਮਨਮਾਣੀ ਕਰ ਰਿਹਾ ਹੈ ਜਦ ਕਰਕੇ ਬਹੁਤ ਵੱਡਾ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ ਪਰ ਇੱਥੇ ਕੱਲੀ ਨੁਕਸਾਨ ਦੀ ਗੱਲ ਨਹੀਂ ਤੇ ਪੱਛੋਨ ਨੂੰ ਆ ਕੇ ਸਾਡੇ ਮਾਲ ਮਹਿਕਮਾ ਸਾਡੇ ਕਿਸਾਨਾਂ ਦੇ ਖੇਤਾਂ ਦੀ ਜਿਹੜੀ ਗਦਰੂਏ ਕਰਨ ਦੀ ਗੱਲ ਕਹੂਗਾ ਕਿ ਇਹਨਾਂ ਨੇ ਬੜੀ ਸੂਆ ਤੋੜਿਆ ਸੂਆ ਬੱਤੇ ਜਦ ਕਰਕੇ ਆਣ ਗਈ ਸਾਡੇ ਨਹਿਰੀ ਮਹਿਕਮੇ ਦੀ ਜਿਹਨੇ ਸੂਏ ਦੀ ਸਫਾਈ ਨਹੀਂ ਕਰਾਈ ਔਰ ਸੁਵੇਰੀ ਦੇਖ ਪਾਣੀ ਕੀਤੀ ਜਦੋਂ ਅਸੀਂ ਜੈ ਨੂੰ ਪੁੱਛਿਆ ਬਈ ਤੁਹਾਡੇ ਰਾਤ ਨੂੰ ਇੱਥੇ ਕਿੰਨੇ ਬੰਦੇ ਜਿਹੜੇ ਜੇੜਾ ਮਾਰਨ ਆਏ ਨੇ ਜਦੋਂ ਬਾਰਸ਼ ਪਈ ਹੈ ਕਿ ਨਹੀਂ ਤੇ ਤੁਸੀਂ ਤੁਹਾਡੇ ਜਿਹੜੀਆਂ ਲੋਕਾਂ ਨੇ ਨਾਲਾ ਬੰਦ ਕੀਤੀਆਂ ਨਾ ਕਹਿੰਦੇ ਜੀ ਸਾਡੇ ਕੋਲ ਤਾਂ ਇੱਕੋ ਹੀ ਬੇਲਦਾਰੀ ਇੱਕੋ ਹੈ ਔਰ ਸਾਡੇ ਕਿਸਾਨਾਂ ਦਾ ਅਨਾਜ ਦਾ ਪੈਰਾ ਕੀਟਾ ਟੈਕਸ ਸਾਡੀ ਸਰਕਾਰ ਕੋਲੇ ਜਾਂਦਾ ਹੈ ਤੇ ਮੈਕਮੇ ਕੋਲੇ ਕੋਈ ਪ੍ਰਬੰਧ ਨਹੀਂ ਮੈਕਮੇ ਕੋਲੇ ਕੋਈ ਮੁਲਾਜ਼ਮ ਨਹੀਂ ਜਿਸ ਕਰਕੇ ਪੰਨਾ ਟਾਰ ਕੇ ਤੁਰ ਜਾਂਦੇ ਨਾ ਇਸ ਕਰਕੇ ਜੇਕਰ ਸਾਡੇ ਵਿਭਾਗੇ ਦੀ ਗਲਤੀ ਹੈ ਤਾਂ ਉਹਨਾਂ ਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇ ਜਿੰਨਾ ਕਸਾਨਾ ਦਾ ਨੁਕਸਾਨ ਹੈ ਉਹੀ ਸਰਕਾਰ ਪਰਤਾਏ ਕਰੇ ਵਾਹਿਰੂਜੀ ਕਾ ਖਾਲਸਾ ਸਾਹਿਬ ਵਾਹਿਰੂਜੀ ਕੀ ਫਤਿਹ